ਫਰੀਦਾ ਇਕ ਨਾ ਆਟਾ ਅਗਲਾ।
ਮਹਾਰਾਜ ਕਹਿੰਦੇ ਕਈਆਂ ਦੇ ਪਾਸ ਤਾਂ ਅਗਲਾ ਭਾਵ ਕਿ ਬਹੁਤ ਆਟਾ ਧਨ ਪਦਾਰਥ ਹੈ, ਮਾਇਆ ਸੁਖ ਸਾਧਨ ਹੈ, ਇਕ ਨਾ ਆਟਾ ਅਗਲਾ। ਹਾਂਜੀ, ਅੱਗੇ ਪੜੋ ਜੀ।
ਇਕ ਨਾ ਨਾਹੀ ਲੂਣ।
ਲੂਣ ਮਹਾਰਾਜ ਕਹਿੰਦੇ ਅੱਗੇ ਤਾਂ ਭਾਈ ਲੂਣ ਮਾਤਰ, ਲੂਣ ਮਾਤਰ ਕੁਝ ਵੀ ਕੋਈ ਪਦਾਰਥ ਨਹੀਂ ਹੈ। ਕਈਆਂ ਦੇ ਪਾਸ ਤੇ ਆਟੇ ਦੀ ਨਿਆਈ ਜਨਮ ਜਨਮਾਂਤਰਾਂ ਦੀ ਆਖਣ ਲੱਗੇ ਬੜੀ ਬੰਦਗੀ ਹੈ, ਭਜਨ ਕਰਨ ਵਾਲੇ ਨੇ, ਸਤਸੰਗਤ ਹੈ, ਸੇਵਾ ਹੈ ਸਤਿਗੁਰਾਂ ਦੀ। ਇਸੇ ਪ੍ਰਕਾਰ ਇਕਨਾ ਨਾਹੀ ਲੂਣ, ਲੂਣ ਥੋੜਾ ਜੀ ਹੁੰਦਾ ਨਾ। ਇਸੇ ਪ੍ਰਕਾਰ ਸਾਧ ਸੰਗਤ ਜੀ ਕਈਆਂ ਦੇ ਪਾਸ ਲੂਣ ਮਾਤਰ ਥੋੜੀ ਕਹਿੰਦੇ ਭਜਨ ਬੰਦਗੀ ਹੈ, ਪੁੰਨ ਕਰਮ ਹੈ। ਇਸੇ ਪ੍ਰਕਾਰ ਦੱਸਦੇ ਹਨ।
ਅੱਗੇ ਗਏ ਛਿਆਂ ਪਸਨ।
ਸੰਨਿਆ ਪਸਨ ਅੱਗੇ ਅੱਗੇ ਗਏ ਸੰਨਿਆ ਪਸਨ ਕਹਿੰਦੇ, ਪਰ ਜਦੋਂ ਅੱਗੇ ਪਰਲੋਕ ਵਿੱਚ ਇਹ ਸਾਧ ਸੰਗਤ ਜੀ ਜਾਣੇ ਜਾਣਗੇ ਉਦੋਂ ਜਮਾਂ ਦੀਆਂ ਕਹਿੰਦੇ
ਚੋਟਾਂ ਖਾਸੀ ਕੌਣ।
ਚੋਟਾਂ ਖਾਸੀ ਕੌਣ ਮਾਰਈ, ਫਿਰ ਮਹਾਰਾਜ ਕਹਿੰਦੇ ਖਾਣਗੇ। ਇਸੇ ਪ੍ਰਕਾਰ ਜਿਨ੍ਹਾਂ ਦੇ ਪਾਸ ਪਾਈ ਕੋਈ ਭਜਨ ਬੰਦਗੀ ਨਹੀਂ ਹੈ, ਕੋਈ ਗੁਣ ਨਹੀਂ ਹੈ, ਉਹ ਜਮਾਂ ਦੀਆਂ ਚੋਟਾਂ ਸਹਾਰਦੇ ਐ, ਚਾਹੇ ਕੋਈ ਅਮੀਰ ਹੋਵੇ ਚਾਹੇ ਕੋਈ ਗਰੀਬ ਹੋਵੇ। ਫਰੀਦਾ ਇਕਨਾ ਆਟਾ ਅਗਲਾ। ਮਹਾਰਾਜ ਕਹਿੰਦੇ ਜੇ ਤਾਂ ਭਜਨ ਬੰਦਗੀ ਰੂਪੀ ਆਟਾ ਤੇਰੇ ਪਾਸ ਹੋਵੇਗਾ, ਭਾਵ ਕਿ ਜਿਵੇਂ ਦੁਨੀਆ ਤੇ ਪਦਾਰਥ ਖਾਣ ਵਾਸਤੇ ਆਟਾ ਆਨੀ ਖਾਂਦੇ ਆ ਨਾ ਜੀਵਨ ਲੰਘਾਉਣ ਵਾਸਤੇ, ਉਸੇ ਪ੍ਰਕਾਰ ਮਹਾਰਾਜ ਦੱਸਦੇ ਨੇ ਕਿ ਅੱਗੇ ਜਦੋਂ ਤੂੰ ਦੁਨੀਆ ਤੋਂ ਜਾਵੇਂ, ਇਸ ਲੋਕ ਨੂੰ ਛੱਡ ਕੇ ਪਰਲੋਕ ਜਾਵੇਂਗਾ, ਉਦੋਂ ਨਾਮ ਰੂਪੀ ਆਟਾ ਜਿਨ੍ਹਾਂ ਦੇ ਭਜਨ ਬੰਦਗੀ ਰੂਪੀ ਆਟਾ ਕੋਲ ਹੋਵੇਗਾ, ਉਹ ਤੇ ਗੁਰੂ ਸਾਹਿਬ ਕਹਿੰਦੇ ਭਾਈ ਬਚ ਜਾਣਗੇ। ਇਕਨਾ ਨਾਹੀ ਲੂਣ, ਤੇ ਜਿਨ੍ਹਾਂ ਦੇ ਕੋਲ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਲੂਣ ਮਾਤਰ ਵੀ ਕੋਈ ਪਦਾਰਥ ਨਹੀਂ ਜੇ, ਭਾਵ ਕਿ ਲੂਣ ਦੀ ਨਿਆਈ ਥੋੜਾ ਜਿਹਾ ਵੀ ਕੋਈ ਭਜਨ ਬੰਦਗੀ ਨਹੀਂ। ਮਹਾਰਾਜ ਕਹਿੰਦੇ ਥੋੜੀ ਵੀ ਕੋਈ ਪੁੰਨ ਕੋਈ ਕਰਮ ਨਹੀਂ ਹੈ। ਸਾਧ ਸੰਗਤ ਜੀ ਇਹ ਹੈ ਕਿ ਜੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਸਤਿਗੁਰੂ ਜੀ ਦੀ ਰਹਿਤ ਦ੍ਰਿੜ ਰੱਖਦੇ ਹਾਂ, ਬਾਣੀ ਪੜ੍ਹਦੇ ਹਾਂ, ਤਾਂ ਥੋੜੀ ਕੀਤੀ ਬੰਦਗੀ ਵੀ ਪ੍ਰਵਾਨ ਹੈ। ਜੇ ਬੰਦਗੀ ਤਾਂ ਬਹੁਤ ਕਰਦੇ ਹਾਂ ਪਰ ਗੁਰੂ ਤੋਂ ਬੇਮੁਖ ਹਾਂ, ਸਤਿਗੁਰੂ ਮਹਾਰਾਜ ਨੂੰ ਤਾਂ ਬਸ ਧੋਖਾ ਜਾਂ ਬੇਈਮਾਨੀ ਜਾਂ ਸਾਧ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੋਈ ਜਾਣਦੇ ਕੱਖ ਨਹੀਂ, ਤੇ ਫੇਰ ਤੂੰ ਜਿੰਨੀ ਮਰਜ਼ੀ ਬੰਦਗੀ ਕਰ ਲੈ, ਉੱਥੇ ਤਾਂ ਸਤਿਗੁਰੂ ਨੇ ਛੁਡਾਉਣਾ ਆ। ਇਸੇ ਪ੍ਰਕਾਰ ਸਾਧ ਸੰਗਤ ਜੀ ਇਕਨਾ ਨਾਹੀ ਲੂਣ, ਜਿਨ੍ਹਾਂ ਦੇ ਕੋਲ ਲੂਣ ਮਾਤਰ ਵੀ ਕੋਈ ਧਨ ਪਦਾਰਥ, ਉਹ ਨਾਮ ਰੂਪੀ ਧਨ ਪਦਾਰਥ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਜਦੋਂ ਅੱਗੇ ਜਾਣਗੇ ਉਦੋਂ ਚੋਟਾਂ ਖਾਸੀ ਕੌਣ, ਭਾਈ ਕੋਈ ਵੀ ਹੋਵੇ ਉੱਥੇ ਕਹਿੰਦੇ ਮਾਰ ਤਾਂ ਪਏਗੀ। ਉੱਥੇ ਦੂਤ ਜੋ ਜਾਂ ਸਾਧ ਸੰਗਤ ਧਰਮ ਰਾਜਾ ਹੈ ਨਾ, ਉੱਥੇ ਲਿਹਾਜ਼ ਨਹੀਂ ਕੀਤੀ ਜਾਂਦੀ। ਰੱਬ ਦੇ ਦਰ ਤੇ ਇਹੀ ਸੱਚਾ ਨਿਆਂ। ਤੇਰੇ ਘਰ ਹੈ ਸਦਾ ਸਦਾ ਹੈ ਨਿਆਓ, ਤੇਰੇ ਘਰ ਸਦਾ ਸਦਾ ਹੈ ਨਿਆਓ। ਰੱਬ ਦੇ ਘਰ ਤਾਂ ਸਦਾ ਹੀ ਨਿਆਂ ਹੈ। ਸਾਧ ਸੰਗਤ ਜੀ, ਉੱਥੇ ਕਿਸੇ ਦੀ ਲਿਹਾਜ਼ ਨਹੀਂ ਕੀਤੀ ਜਾਂਦੀ, ਚਾਹੇ ਵੱਡਾ ਹੈ ਕੋਈ ਛੋਟਾ ਹੈ। ਜੋ ਜਾਣੈ ਮੈਂ ਕਥਨੀ ਕਰਤਾ, ਵਿਆਪਾਰੀ ਵਸਦਾ ਜਿਉ ਫਿਰਤਾ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਸਾਧ ਸੰਗ ਜਹ ਹਉਮੈ ਮਾਰੀ, ਨਾਨਕ ਜਾ ਕੋ ਮਿਲੇ ਮੁਰਾਰੀ। ਇਉਂ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਵਨ ਅੱਖਰੀ ਨਾਮੇ ਬਾਣੀ ਚ ਸਮਝਾਉਂਦੇ ਐ। ਜੋ ਜਾਣੈ ਹਉ ਭਗਤ ਗਿਆਨੀ, ਆਗੇ ਠਾਕੁਰ ਤਿਲ ਨਹੀਂ ਮਾਨੀ। ਜਿਹੜਾ ਕਹਿੰਦਾ ਕਿ ਮੈਂ ਭਗਤ ਗਿਆਨੀ ਆ, ਆਪਣੇ ਆਪ ਨੂੰ ਕਹਾਉਂਦਾ ਹੋਵੇ, ਅੱਗੇ ਇੱਥੇ ਕਹਾ ਸਕਦਾ, ਅੱਗੇ ਤਾਂ ਤਿਲ ਮਾਤਰ ਵੀ ਤੇਰੀ ਮੰਨੀ ਨਹੀਂ ਜਾਏਗੀ। ਮਹਾਰਾਜ ਦੇਖੋ ਇਉਂ ਸਮਝਾਉਂਦੇ, ਕੋਈ ਵੀ ਹੋਵੇ ਭਾਵੇਂ। ਮਹਾਰਾਜ ਕਹਿੰਦੇ ਠੀਕ ਹੈ, ਤੂੰ ਬਹੁਤ ਅਮੀਰ ਹੈ, ਤੇਰੇ ਪਾਸ ਮਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਤਾਂ ਮਾਇਆ ਨੂੰ ਦੇ ਕਰਕੇ ਕਚਹਿਰੀਆਂ ਦੇ ਵਿੱਚ, ਅਦਾਲਤਾਂ ਦੇ ਵਿੱਚ ਆਪਣੇ ਪੱਖ ਵਿੱਚ ਫੈਸਲਾ ਤੂੰ ਕਰਵਾ ਲੈਣਾ। ਮਹਾਰਾਜ ਕਹਿੰਦੇ ਮਾਇਆ ਦਾ ਪ੍ਰਤਾਪ ਕਰਕੇ ਹੁਣ ਤਾਂ ਤੂੰ ਇਹ ਕਰਦਾ ਆ ਕਿ ਜੋ ਮਰਜ਼ੀ ਕਰ ਸਕਦਾ ਆ। ਵੱਡੇ ਵੱਡੇ ਜੱਜ ਕੀ ਖਰੀਦ ਲਵੇਂ, ਸਰਕਾਰਾਂ ਵੀ ਖਰੀਦੀਆਂ ਜਾਂਦੀਆਂ ਮਾਇਆ ਦੇ ਨਾਲ, ਸਾਰਾ ਕੁਝ ਖਰੀਦ ਲਵੇਂਗਾ, ਅੰਤ ਵੇਲੇ ਸਤਿਗੁਰੂ ਨੂੰ ਖਰੀਦ ਨਹੀਂ ਸਕਦਾ। ਧਰਮ ਰਾਜੇ ਦੀ ਕਚਹਿਰੀ ਜਦੋਂ ਲੱਗੇਗੀ, ਉਸ ਵੇਲੇ ਤਾਂ ਭਾਈ ਜੋ ਹਰੀ, ਜੋ ਅਕਾਲ ਪੁਰਖ ਪਰਮੇਸ਼ਰ ਦਾ ਹੁਕਮ ਚੜ੍ਹਿਆ ਹੋਇਆ ਧਰਮ ਰਾਜੇ ਦੇ ਸਿਰ ਤੇ ਕਿ ਧਰਮ ਰਾਜੇ ਸੱਚੇ ਧਰਮ ਦੀ ਵਿਚਾਰ ਕਰੀ, ਥੋੜਾ ਮਾਤਰ ਵੀ ਫਰਕ ਨਹੀਂ ਰੱਖਣਾ। ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਮਾਰ ਪਏਗੀ ਉਦੋਂ ਫਿਰ ਅਮੀਰੀ ਗਰੀਬੀ ਸਭ ਲਹਿ ਜਾਂਦੀ ਏ। ਸਤਿਗੁਰੂ ਜੀ ਕਹਿੰਦੇ ਉੱਥੇ ਨਾਮ ਰੂਪੀ ਧਨ ਹੀ ਚੱਲਦਾ ਆ, ਨਾਮ ਰੂਪੀ ਸਿੱਕਾ ਹੀ ਚੱਲੇਗਾ। ਇਸੇ ਪ੍ਰਕਾਰ ਬੰਦਗੀ ਤੋਂ ਬਿਨਾਂ ਅਮੋਲਕ ਮਨੁੱਖਾ ਜਨਮ ਸਰੀਰ ਨੂੰ ਗਵਾ ਕੇ ਕਈ ਚਲੇ ਗਏ। ਸਾਧ ਸੰਗਤ ਜੀ, ਰਾਜ ਭਾਗ ਨੂੰ ਇਉਂ ਜਾਂਦਾ ਵੇਖ ਕਰਕੇ ਸਾਧ ਸੰਗਤ ਜੀ ਕਈਆਂ ਨੇ ਬੰਦਗੀਆਂ ਛੱਡ ਦਿੱਤੀਆਂ, ਇਸੇ ਪ੍ਰਕਾਰ ਧਰਮ ਛੱਡ ਦਿੱਤਾ, ਬਹੁਤ ਜਣਿਆਂ ਨੇ ਅੰਮ੍ਰਿਤ ਵੀ ਛੱਡ ਦਿੱਤਾ, ਗੁਰਸਿੱਖੀ ਬਾਣੀ ਪੜ੍ਹਨੀ ਛੱਡ ਦਿੱਤੀ। ਦੁਨੀਆ ਦਾ ਇਹ ਮੋਹ ਮਾਇਆ ਪਦਾਰਥ ਜਾਂਦਾ ਵੇਖ ਕਰਕੇ ਅੰਤ ਵੇਲੇ ਭਾਈ ਇਸ ਵਾਹਿਗੁਰੂ ਦੇ ਨਾਮ ਨੇ ਹੀ ਸਾਥ ਨਿਭਣਾ ਆ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਇਉਂ ਸਮਝਾਉਂਦੇ ਐ, ਕੋਈ ਹੋਵੇ ਮਾਰ ਤੇ ਪਏਗੀ। ਇਉਂ ਬਾਬਾ ਫਰੀਦ ਸਾਹਿਬ ਜੀ ਮਹਾਰਾਜ ਦੱਸਦੇ ਹਨ।